ਕੈਨੇਡਾ ਚਲੇ ਜਾਓ, ਅਮਰੀਕਾ ਚਲੇ ਜਾਓ, ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, ਇੰਡੀਆ ਵਰਗੀ ਧਰਤੀ ਕਿਤੇ ਨਹੀਂ, ਇੱਥੋਂ ਵਰਗਾ ਵੈਦਰ ਕਿਤੇ ਨਹੀਂ, ਇੱਥੋਂ ਵਰਗਾ ਵੈਦਰ ਕਿਤੇ ਨਹੀਂ, ਇਹੋ ਜਿਹੀ ਉਪਜਾਊ ਹੈ ਨਹੀਂ ਜ਼ਮੀਨ ਕਿਤੇ। ਇੱਥੇ ਨਾ ਜਿੱਥੇ ਬੈਠੇ ਆ, ਇੱਥੇ ਟੋਆ ਪੱਟੋ, ਇੱਥੇ ਬੋਰ ਲਾ ਲਓ, ਪਾਣੀ ਮਿੱਠਾ ਨਿਕਲਦਾ, ਪੀਣ ਵਾਲਾ ਪਾਣੀ ਨਿਕਲਦਾ। ਕੀ ਕੈਨੇਡਾ 'ਚ ਇੰਨਾ ਨਿਕਲਦਾ? ਅਮਰੀਕਾ 'ਚ ਨਿਕਲਦਾ? ਕਿਤੇ ਹੋਏਗਾ, ਨਹੀਂ ਤੇ ਪਾਣੀ ਪੀਣ ਵਾਲਾ ਨਹੀਂ ਨਿਕਲਦਾ। ਅੱਜ ਕੱਲ ਗਰਮੀਆਂ ਆ ਗਈਆਂ, ਗਰਮੀਆਂ। ਦੋ ਵੇਲਾਂ ਕਰੇਲਿਆਂ ਦੀਆਂ ਬੀਜ ਦਿਓ, ਦੋ। ਇੱਕ ਅੱਧੀ ਟਿੰਡਿਆਂ ਦੀ ਸਿੱਟ ਦਿਓ, ਇੱਕ ਵੇਲ ਕੱਦੂਆਂ ਦੀ ਵਧੀਆ ਜਿਹੀ ਹੋਵੇ, ਤੁਹਾਡੀ ਨਸਲ ਚੰਗੀ ਹੋਵੇ ਕੱਦੂ। ਇੱਕ ਵੇਲ ਤੋਰੀਆਂ ਦੀ ਸਿੱਟ ਦਿਓ। ਪੰਜ ਚਾਰ ਵੇਲਾਂ ਗਮਲਿਆਂ ਦੇ ਵਿੱਚ ਅੱਡ ਅੱਡ ਲਾ ਕੇ, ਤਾਰਾਂ ਤੂਰਾਂ ਲਾ ਕੇ ਕੰਧਾਂ ਤੇ ਚਾੜ੍ਹ ਦਿਓ, ਲੈ ਸਾਰੀ ਗਰਮੀ ਸਬਜ਼ੀ ਨਹੀਂ ਮੁੱਕਦੀ। ਇਹ ਅਮਰੀਕਾ 'ਚ ਹੈ, ਕੈਨੇਡਾ 'ਚ ਹੈ? ਕਣਕ ਸਾਡੇ ਘਰਾਂ ਦੀ, ਚੌਲ ਸਾਡੇ ਘਰਾਂ ਦੇ। ਕਿੰਨਾ ਇਹ ਜਿਹੜਾ ਸਿਸਟਮ ਹੈ ਨਾ, ਇੱਥੇ ਲੋਕੀ ਥੋੜ੍ਹੇ ਨਾਲ ਵੀ ਗੁਜ਼ਾਰਾ ਕਰ ਸਕਦੇ ਆ। ਲੋਕੀ ਇੱਕ ਬੱਕਰੀ ਘਰੇ ਰੱਖ ਲੈਂਦੇ, ਗਾਂ ਘਰੇ ਰੱਖ ਲੈਂਦੇ, ਇੱਕ ਅੱਧੀ ਮੱਝ ਦੁੱਧ ਵਾਧੂ ਪੀਣ ਨੂੰ, ਇੰਨੇ ਨਾਲ ਹੀ ਗੁਜ਼ਾਰਾ ਹੋ ਜਾਂਦਾ ਸੀ। ਸਿਸਟਮ ਸੀ ਇੱਥੇ ਇਦਾਂ। ਹੁਣ ਅੱਜ ਕੱਲ ਦਾ ਸਿਸਟਮ ਇਹ ਹੈ, ਇੰਨੇ ਨਾਲ ਕਿੱਥੇ ਹੁੰਦਾ? ਅੱਜ ਕੱਲ ਵੱਡੇ ਕੋਲ, ਮਾਲਕ ਕੋਲ, ਘਰ ਦਾ ਜਿਹੜਾ ਆਗੂ, ਉਹਦੇ ਕੋਲ ਵੀ ਫੋਨ ਹੈ, ਘਰ ਵਾਲੀ ਕੋਲ ਵੀ ਫੋਨ ਹੈ, ਮੁੰਡੇ ਕੋਲ ਵੀ ਫੋਨ ਹੈ, ਸਾਰਿਆਂ ਦੇ ਬਿੱਲ ਨੇ, 50,000 ਦਾ ਫੋਨ ਆਉਂਦਾ। ਪੁਰਾਣੇ ਵੇਲੇ 'ਚ ਮੁੱਲ ਕੀ ਲੈਂਦੇ ਸੀ? ਦੁੱਧ ਘਰ ਦਾ, ਘਿਓ ਘਰ ਦਾ, ਸਬਜ਼ੀਆਂ ਸਾਰੀਆਂ ਘਰ ਦੀਆਂ, ਪਨੀਰ ਘਰ ਦਾ ਬਣ ਜਾਂਦਾ ਸੀ। ਜਿਹੜਾ ਨਾਨ ਵੈਜ ਖਾਣ ਵਾਲੇ ਸੀ, ਇਹਨਾਂ ਨੇ ਮੁਰਗੇ ਘਰੇ ਰੱਖੇ ਹੁੰਦੇ ਸੀ। ਮੁਰਗੇ ਘਰ ਦੇ, ਆਂਡੇ ਘਰ ਦੇ। ਕਿਉਂ ਬਲਬੀਰ ਸਿੰਘ? ਮੁਰਗੇ ਘਰ ਦੇ, ਆਂਡੇ ਘਰ ਦੇ, ਸਾਰਾ ਕੁਝ ਘਰ ਦਾ ਹੀ ਹੁੰਦਾ ਸੀ। ਤੇ ਬਾਹਰ ਜਾਣ ਦੀ ਲੋੜ ਹੈ ਸੀ ਕਿਤੇ? ਜਿਹੜੇ ਬੰਦੇ ਖਾਣ ਵਾਲੇ ਸੀ, ਇੱਧਰ ਸੁਣੋ, ਜਿਹੜੇ ਨਹੀਂ ਸੀ ਖਾਂਦੇ, ਜਿਹੜੇ ਨਹੀਂ ਸੀ ਖਾਂਦੇ, ਉਹ ਵੀ ਸਾਰਾ ਕੁਝ ਘਰੇ ਹੀ ਹੋਈ ਜਾਂਦਾ ਸੀ, ਵਾਧੂ ਸੀ, ਮੁੱਕਦਾ ਹੀ ਨਹੀਂ ਸੀ। ਸੁਣੋ ਇੱਧਰ ਧਿਆਨ ਨਾਲ, ਮੁੱਲ ਕੀ ਲੈਣਾ ਪੈਂਦਾ ਸੀ? ਕਪਾਹਾਂ ਘਰ ਦੀਆਂ, ਖੇਸ ਘਰ ਦੇ ਬਣਾ ਲੈਣੇ, ਦਰੀਆਂ ਘਰ ਦੀਆਂ ਬਣਾ ਲੈਣੀਆਂ, ਮੰਜੇ ਘਰ ਦੇ ਬਣਾ ਲੈਣੇ, ਗੁੜ ਘਰ ਦਾ ਹੁੰਦਾ ਸੀ। ਬਾਹਰੋਂ ਕੀ ਆਉਂਦਾ ਸੀ? ਪੱਤੀ ਲਿਆਉਂਦੇ, ਪੱਤੀ, ਚਾਹ ਪੱਤੀ ਲਿਆਉਂਦੇ ਜਾਂ ਮਸਾਲੇ ਆਉਂਦੇ ਹੁੰਦੇ। ਹਲਦੀ ਵੀ ਘਰ ਦੀ, ਮਿਰਚਾਂ ਘਰ ਦੀਆਂ, ਕੁਛ ਆਉਂਦਾ ਸੀ ਬਾਹਰੋਂ? ਸਿਰਫ ਮਸਾਲੇ ਮਾੜੇ ਮੋਟੇ ਆਉਂਦੇ ਸੀ ਜਾਂ ਫਿਰ ਪੱਤੀ ਲੈ ਕੇ ਆਉਂਦੇ। 2-3 ਮਹੀਨਿਆਂ ਬਾਅਦ ਸੌਦਾ ਆਉਂਦਾ ਸੀ ਥੋੜ੍ਹਾ ਜਿਹਾ ਬਸ। ਪਰ ਅੱਜ ਕੱਲ ਆ ਕਈ ਜ਼ਿਮੀਂਦਾਰ ਨੇ ਤੁਹਾਡੇ 'ਚ, ਵਧੀਆ ਚੰਗਾ ਭਲਾ ਘਰ ਹੈ ਵੱਡਾ ਸਾਰਾ, ਉਹਨੂੰ ਕਹਿੰਦਾ ਮੱਝ ਮੁੱਝ ਕੋਈ ਰੱਖ ਲਓ। ਕਿਹੜਾ ਰੱਖੂ ਕੋਈ ਧਾਰ ਤੂੰ ਕਿਹੜਾ ਕੱਢੂ ਇੱਥੇ ਧਾਰਾਂ? ਕਈ ਬੀਬੀਆਂ ਚੰਗੀਆਂ ਭਲੀਆਂ ਨੇ, ਕਰ ਸਕਦੀਆਂ, ਇੱਕ ਅੱਧੀ ਗਾਂ ਰੱਖ ਲੈਣ, ਘਰ ਦਾ ਦੁੱਧ ਹੋਵੇ ਵਧੀਆ। ਨਾ ਨਾ, ਰੱਖਣੀ ਥੋੜ੍ਹਾ ਗਾਂ, ਉਹ ਦੂਜਾ ਲਿਆ ਲਿਆ ਕੇ ਪੀਣਾ ਹੈ। ਇੰਡੀਆ ਦੀ ਆਬਾਦੀ ਹੈਗੀ ਹੈ 130 ਕਰੋੜ, ਵੱਧ ਗਈ ਹੁਣ ਤੇ 40 ਹੋ ਗਈ। 140 ਕਰੋੜ ਆਬਾਦੀ ਹੈ। ਇਹਨੂੰ ਦੁੱਧ ਚਾਹੀਦਾ 80 ਕਰੋੜ, 80 ਕਰੋੜ ਲੀਟਰ ਦੁੱਧ ਰੋਜ਼ ਚਾਹੀਦਾ ਹੈ। ਤੇ ਪ੍ਰੋਡਿਊਸ ਹੁੰਦਾ ਹੈ, ਜਿਹੜਾ ਪੈਦਾ ਹੁੰਦਾ ਹੈ ਗਾਵਾਂ ਮੱਝਾਂ ਦਾ ਦੁੱਧ ਸਾਰੇ ਇੰਡੀਆ ਦਾ ਮਿਲਾ ਕੇ ਬਣਦਾ 35,000 ਕਰੋੜ। ਪੀਂਦੇ ਸਾਰੇ ਹੀ ਨੇ, ਬਾਕੀ ਵੇਖੋ ਫਿਰ ਕਿੱਥੋਂ ਆਉਂਦਾ ਹੋਣਾ। 35,000 ਕਰੋੜ, 40,000 ਕਰੋੜ ਹੀ ਪੈਦਾ ਹੁੰਦਾ ਹੈ। 80 ਕਰੋੜ ਲੀਟਰ ਦੁੱਧ ਤੁਸੀਂ ਹਿਸਾਬ ਲਾ ਲਓ ਬਣਾਉਂਦੇ ਕਿਵੇਂ ਆ, 40 ਤੋਂ 80 ਕਿਵੇਂ ਬਣਦਾ? 60, ਪਹਿਲਾਂ ਤਾਂ 20 ਕਰੋੜ ਪਾਣੀ ਪਾ ਦਿੰਦੇ ਹੋਣਗੇ, ਬਾਕੀ ਦਾ ਜਿਹੜਾ ਨਕਲੀ ਦੁੱਧ ਬਣੀ ਜਾਂਦਾ, ਨਿਰਾ ਗੰਦ, ਕਿੰਨੀਆਂ ਬਿਮਾਰੀਆਂ ਨੇ। ਐਦਾਂ ਦਾ ਫੂਡ ਤੁਸੀਂ ਦੁੱਧ ਵਾਲਾ ਬਾਹਰ ਕਿਤੇ ਰੇਹੜੀ ਰੂੜੀ ਤੇ ਬੰਦਾ ਖਾ ਲਵੇ, 10-10 ਦਿਨ ਉਹਦਾ ਪੇਟ ਨਹੀਂ ਠੀਕ ਹੁੰਦਾ। ਕਈ ਕਈ ਬਿਮਾਰੀਆਂ, ਇਨਫੈਕਸ਼ਨ, ਕਿੰਨਾ ਕੁਝ ਹੁੰਦਾ। ਤੇ ਕਈ ਚੰਗੇ ਭਲੇ ਨੇ, ਨੈਣ ਪ੍ਰੈਣ ਚੱਲਦੇ ਨੇ, ਹੱਥ ਪੈਰ ਚੱਲਦੇ ਨੇ, ਉਹਨਾਂ ਨੂੰ ਜਦੋਂ ਕਹੀਦਾ ਨਾ ਕੋਈ ਗਾਂ ਮੱਝ ਰੱਖ ਲਓ, ਕਿਹੜਾ ਰੱਖੇ ਯਾਰ, ਗੋਹਿਆਂ ਦੇ ਵਿੱਚ ਹੱਥ ਪਾਉਣਾ, ਗੋਹੇ ਨੂੰ ਚੱਕਣਾ। ਅੱਜ ਕੱਲ੍ਹ ਵਾਲਾ ਕਿੱਥੇ, ਐਡੀਆਂ ਨਹੁੰ ਪਾਲਿਸ਼ਾਂ ਲੱਗੀਆਂ ਨੇ, ਲਹਿ ਜਾਣਾ ਸਾਰਾ ਕੁਝ, ਕਿਹੜਾ ਇੱਥੇ ਕੰਮ ਕਰਦਾ। ਪੁਰਾਣੇ ਵੇਲਿਆਂ ਦੇ ਵਿੱਚ ਲੋਕੀ ਕੰਮ ਕਰਦੇ ਸੀ, ਬਿਮਾਰੀ ਕੋਈ ਨਹੀਂ ਸੀ, ਰੋਗ ਕੋਈ ਨਹੀਂ ਸੀ, ਸਾਰਾ ਕੁਝ ਘਰ ਦਾ ਸੀ। ਪੰਜਾਬ ਦੀ ਧਰਤੀ ਐਵੇਂ ਹੀ ਨਹੀਂ, ਅਮਰੀਕਾ ਆਪਣੇ ਥਾਂ ਤੇ ਅਮਰੀਕਾ ਹੋਣਾ, ਅਮਰੀਕਾ ਵਾਲੇ ਅਮਰੀਕਾ ਤੇ ਮਾਣ ਕਰਨ, ਕੈਨੇਡਾ ਵਾਲੇ ਕੈਨੇਡਾ ਤੇ ਮਾਣ ਕਰਨ। ਅਸੀਂ ਇੰਡੀਆ ਵਿੱਚ ਹਾਂ ਤੇ ਅਸੀਂ ਆਪਣੇ ਇੰਡੀਆ ਤੇ ਮਾਣ ਕਰੀਏ, ਪ੍ਰਾਊਡ ਕਰੀਏ। ਉਹ ਕਹਿਣ ਅਸੀਂ ਕੈਨੇਡਾ ਸਾਨੂੰ ਪਿਆਰਾ ਲੱਗਦਾ ਹੈ, ਉਹ ਕਹੇ ਮੈਨੂੰ ਅਮਰੀਕਾ ਪਿਆਰਾ ਲੱਗਦਾ ਹੈ, ਅਸੀਂ ਕਹੀਏ ਆਈ ਲਵ ਮਾਈ ਇੰਡੀਆ, ਮੇਰਾ ਇੰਡੀਆ ਮੈਨੂੰ ਚੰਗਾ ਲੱਗਦਾ। ਇੱਥੋਂ ਦੀ ਆਪਣੀ ਸਪੈਸ਼ਲਿਟੀ ਹੈ, ਇੱਥੋਂ ਦੀਆਂ ਆਪਣੀਆਂ ਖੂਬੀਆਂ ਨੇ, ਇੱਥੋਂ ਦੀ ਹਵਾ ਦੀ ਆਪਣੀ ਖੂਬੀ ਹੈ, ਇੱਥੋਂ ਦੇ ਮਾਹੌਲ ਦੀ ਆਪਣੀ ਖੂਬੀ ਹੈ, ਅਮਰੀਕਾ ਦੀ ਆਪਣੀ ਖੂਬੀ ਹੈ, ਕੈਨੇਡਾ ਦੀ ਆਪਣੀ ਖੂਬੀ ਹੈ। ਜਿਵੇਂ ਯਾਰ ਰਾਜਸਥਾਨ ਦੀ ਆਪਣੀ ਬਿਊਟੀ ਹੈ, ਪੰਜਾਬ ਦੀ ਆਪਣੀ ਬਿਊਟੀ ਹੈ, ਕਸ਼ਮੀਰ ਦੀ ਆਪਣੀ ਬਿਊਟੀ ਹੈ। ਰਾਜਸਥਾਨ ਨੇ ਕਸ਼ਮੀਰ ਨਹੀਂ ਬਣ ਜਾਣਾ ਤੇ ਕਸ਼ਮੀਰ ਨੇ ਰਾਜਸਥਾਨ ਨਹੀਂ ਬਣ ਜਾਣਾ। ਹਰ ਇੱਕ ਚੀਜ਼ ਹਰ ਵੱਖਰੀ ਹੈ, ਹਰ ਆਪਣੇ ਆਪ ਵਰਗਾ ਹੈ ਹਰ ਕੋਈ। ਜਿੱਦਾਂ ਯਾਰ ਮੇਰੀ ਮੇਰੀ ਬਿਊਟੀ ਹੈ, ਤੇਰੀ ਤੇਰੀ ਬਿਊਟੀ ਹੈ। ਮੈਨੂੰ ਮੇਰੀ ਦਾੜ੍ਹੀ ਫੱਬਦੀ ਹੈ, ਤੈਨੂੰ ਤੇਰੀ ਫੱਬਦੀ ਹੈ। ਮੈਂ ਮੇਰੇ ਵਰਗਾ, ਤੂੰ ਤੇਰੇ ਵਰਗਾ, ਮੈਂ ਆਪਣੀ ਥਾਂ ਤੇ ਸੋਹਣਾ, ਤੂੰ ਆਪਣੀ ਥਾਂ ਤੇ ਸੋਹਣਾ। ਕਦੇ ਨਹੀਂ ਐ ਕਹਿਣਾ ਵੀ ਮੈਂ ਇਹਦੇ ਵਰਗਾ ਬਣਨਾ। ਨਹੀਂ, ਕਿਉਂ ਬਣਨਾ ਕਿਸੇ ਵਰਗਾ? ਆਪਣੇ ਆਪ ਵਰਗੇ ਬਣੋ। ਕਿਸੇ ਵਰਗੇ ਨਹੀਂ ਬਣੀਦਾ, ਆਪਣੇ ਆਪ ਵਰਗੇ ਬਣੀਦਾ। ਜਿੱਦਾਂ ਦੇ ਹੈਗੇ ਆ ਠੀਕ ਆ, ਜਿੱਦਾਂ ਦੇ ਹੈਗੇ ਆ ਸੋਹਣੇ ਲੱਗਦੇ ਆ। ਆਪਣੇ ਆਪ ਨੂੰ ਕਦੇ ਘੱਟ ਨਹੀਂ ਰੱਖੀਦਾ। ਮੈਂ ਕਿੰਨੀ ਵਾਰੀ ਇਹ ਗੱਲ ਕੀਤੀ ਹੈ, ਬਾਹਰਲੇ ਦੇਸ਼ਾਂ ਦੇ ਕਾਲੇ ਕੋਝੇ ਵੀ ਐ ਫਿਰਦੇ ਨੇ ਚਮਕ ਨਾਲ, ਹਾਂ ਬਈ ਐ ਠੋਸ ਗੱਲ ਕਰਦੇ। ਸਾਡੇ ਇੱਥੇ ਬੰਦਾ ਮੈਂ ਕਾਲਾ, ਮੈਂ ਕਾਲਾ, ਮੈਂ ਕਾਲਾ, ਫਿਰ ਕੀ ਹੋ ਗਿਆ ਮੈਂ ਕਾਲਾ?
ਮਾਣ ਕਰੀਦਾ, ਜਿੱਦਾਂ ਦੇ ਵੀ ਹੋਈਏ ਆਪਣੇ ਆਪ ਨੂੰ ਸੋਹਣੇ ਲੱਗੀਦਾ ਹੈ। ਜੇ ਤੂੰ ਹੀ ਆਪਣੇ ਆਪ ਨੂੰ ਸੋਹਣਾ ਨਹੀਂ ਲੱਗਦਾ ਤੇ ਫਿਰ ਦੂਜਾ ਤੈਨੂੰ ਕਿਵੇਂ ਸੋਹਣਾ ਸਮਝੂ? ਕੌਨਫੀਡੈਂਸ ਰੱਖ, ਅੱਖ ਵਿੱਚ ਚਮਕ ਰੱਖ, ਅੱਖ ਵਿੱਚ ਤੇਜ ਰੱਖ। ਜਿਹੇ ਜਿਹਾ ਵੀ ਹੈਗਾ ਤੂੰ ਵਧੀਆ, ਤੂੰ ਸੋਹਣਾ ਹੈ। ਹਰ ਇੱਕ ਦੀ ਆਪਣੀ ਖੂਬੀ ਹੈ। ਮੈਂ ਹੱਸਦਾ ਹੁੰਦਾ ਨਾ ਵੀ ਜੇ ਅਗਲਾ ਕਹੇ ਨੱਕ ਮੇਰਾ ਤਿੱਖਾ ਨਹੀਂ, ਮੇਰਾ ਨੱਕ ਫੀਨਾ ਹੈ, ਹੋ ਸਕਦਾ ਤੇਰੀਆਂ ਚੌੜੀਆਂ ਨਾਸਾਂ ਕਰਕੇ ਆਕਸੀਜਨ ਜ਼ਿਆਦਾ ਹੀ ਜਾਂਦੀ ਹੋਵੇ। ਐ ਹੁਣ ਖਿੱਚੀ ਨਾ ਜਾਵੇ, ਸਾਡੇ ਨੱਕ ਐ ਬੰਦ ਹੋ ਜਾਂਦਾ, ਤੇ ਜਿਹਦਾ ਨੱਕ ਐ ਖੁੱਲਾ ਜਿਹਾ ਚੌੜਾ ਜਿਹਾ, ਐਡੀਆਂ ਐਡੀਆਂ ਨਾਸਾਂ ਨੇ, ਐ ਜਾਵੇ ਹਵਾ ਸਿੱਧੀ, ਹੋ ਸਕਦਾ ਫਾਇਦਾ ਹੀ ਹੋਵੇ। ਤੂੰ ਐਵੇਂ ਕਹੀ ਜਾਂਦਾ ਵੀ ਮੇਰੀਆਂ ਨਾਸਾਂ ਚੌੜੀਆਂ ਨੇ, ਕੋਈ ਨਹੀਂ, ਇਹ ਆਪਣੇ ਥਾਂ ਤੇ ਠੀਕ ਨੇ, ਹੈ ਕਿ ਨਹੀਂ? ਵਧੀਆ ਨੇ, ਜੋ ਹੈਗਾ ਵਧੀਆ। ਆਪਣੇ ਆਪ ਨੂੰ ਐ ਨਹੀਂ ਕਹੀਦਾ, ਗਰਾਈਦਾ ਨਹੀਂ, ਥੱਲੇ ਨਹੀਂ ਸਿੱਟੀਦਾ। ਉਹ ਥੱਲੇ ਸਿੱਟਣ ਨੂੰ ਤੇ ਦੁਨੀਆ ਬਥੇਰੀ ਤੁਰੀ ਫਿਰਦੀ ਹੈ, ਤੂੰ ਕਿਉਂ ਆਪਣੇ ਆਪ ਨੂੰ ਸਿੱਟੀ ਜਾਂਦਾ? ਮਾੜਾ ਕਹਿਣ ਨੂੰ ਤੇ ਲੋਕ ਬਥੇਰੇ ਤੁਰੇ ਫਿਰਦੇ ਨੇ, ਤੂੰ ਕਿਉਂ ਮਾੜਾ ਕਹੀ ਜਾਂਦਾ ਆਪਣੇ ਆਪ ਨੂੰ? ਧੱਕਣ ਨੂੰ ਤੇ ਤੈਨੂੰ ਬਥੇਰੀ ਦੁਨੀਆ ਫਿਰਦੀ ਥੱਲੇ ਲਾਉਣ ਨੂੰ, ਤੂੰ ਆਪ ਹੀ ਥੱਲੇ ਲੱਗੀ ਜਾਂਦਾ। ਇਹ ਕਹਿ ਕੇ ਮੈਂ ਕਾਲਾ, ਮੈਂ ਐ, ਮੈਂ ਐ, ਮੈਂ ਐ, ਤੂੰ ਕਿਉਂ ਕਹੀ ਜਾਂਦਾ ਐ? ਤੂੰ ਤੇ ਕਹਿ ਠੀਕ ਹੈ ਯਾਰ, ਜਿਹੇ ਜਿਹੇ ਹੈਗੇ ਆ ਠੀਕ ਆ, ਵਧੀਆ। ਕਹੋ ਇੱਕ ਵਾਰ, ਜਿਹੇ ਜਿਹੇ ਹੈਗੇ ਆ, ਬੋਲੋ, ਜਿਹੇ ਜਿਹੇ ਹੈਗੇ ਆ ਵਧੀਆ। ਐ ਕਹੀਦਾ ਵਧੀਆ ਜਿਹੇ ਜਿਹੇ ਹੈਗੇ। ਲੋਕ ਤੇ ਕਹਿੰਦੇ ਹੀ ਨੇ ਮਾੜਾ, ਅਸੀਂ ਆਪ ਹੀ ਕਹਿੰਦੇ ਐਵੇਂ ਹੀ ਥੱਲੇ ਸਿੱਟੀ। ਸਭ ਕੁਝ ਘਰ ਦਾ ਸੀ, ਹੁਣ ਸਾਰਾ ਕੁਝ ਹੀ ਬਾਹਰੋਂ ਆਉਂਦਾ ਹੈ। ਮਿਰਚਾਂ ਵੀ ਮੁੱਲ, ਆਪ ਨਹੀਂ ਬੀਜਣੀਆਂ। ਸਬਜ਼ੀਆਂ ਮੁੱਲ, ਆਪ ਨਹੀਂ ਬੀਜਣੀਆਂ। ਦੁੱਧ ਮੁੱਲ, ਘਰ ਨਹੀਂ ਮੱਝ ਰੱਖਣੀ। ਹਰ ਚੀਜ਼ ਬਾਹਰੋਂ ਲਿਆਉਣੀ ਹੈ। ਠੇਕੇ ਤੇ ਜ਼ਮੀਨ ਦੇ ਦਿਓ, ਸਭ ਕੁਝ ਮੁੱਲ ਲਈ ਆਓ। ਜਿਹੜਾ ਸਾਰਾ ਕੁਝ ਫ੍ਰੀ ਮਿਲਣਾ ਸੀ, ਹੁਣ ਸਾਰਾ ਕੁਝ ਪੈਸਿਆਂ ਨਾਲ ਲੈਂਦਾ ਬੰਦਾ। ਆਹ ਹਾਲ ਸਾਡਾ ਹੋ ਗਿਆ। ਸਾਨੂੰ ਵਪਾਰ ਕਰਨਾ ਸਵਾਹ ਆਉਂਦਾ, ਸਾਨੂੰ ਇਹਨਾਂ ਚੀਜ਼ਾਂ ਦੀ ਸਮਝ ਕਿੱਥੇ ਹੈ? ਜਿਨ੍ਹਾਂ ਨੂੰ ਆਉਂਦਾ, ਇੱਥੇ ਬੰਦੇ ਮਿਲਟ ਬੀਜਦਾ ਇੱਕ ਬੰਦਾ, ਮਿਲਟ ਇੱਥੇ ਨੇੜੇ ਖੇਤਾਂ 'ਚ ਬੀਜਦੇ ਨੇ। ਮਿਲਟ ਸਮਝਦੇ ਆ? ਮਿਲਸ ਜਿਹੜੇ ਹੁੰਦੇ ਨੇ, ਕੋਦਰਾ, ਕੁਟਕੀ, ਕੰਗਣੀ, ਰਾਗੀ, ਇਹ ਆਟੇ ਸਾਰੇ।